ਜੀ ਆ ਮੇਨ ਰੋਡ ਹੈਗਾ ਕਿ ਇੱਥੋਂ ਆ ਸਿੱਧਾ ਇਹਦੇ 'ਚ ਵੱਜ ਜਾਵੇ, ਇੰਨਾ ਨਹੀਂ ਅੰਨਾ ਕੋਈ ਵੀ ਹੁੰਦਾ ਕਿ ਉਹਨੂੰ ਮੇਨ ਰੋਡ ਤੇ ਬੱਸ ਨਾ ਦਿਖਾਈ ਦੇਵੇ। ਆਹ ਦੇਖੋ, ਆਹ ਐਕਟਿਵਾ ਦਾ ਸਮਾਨ ਪਿਆ ਉਹਦਾ।
ਬੱਸ ਵਾਲੇ ਨੂੰ ਸਾਈਡ ਮਾਰੀ, मेरे बच्चे को, मेरा बच्चा खत्म हो गया, मुझे मेरा बच्चा चाहिए। ਕੱਲਾ ਮੁੰਡਾ है जी, मैं कितने जाऊँ, मेरी उसकी छोटी सी तीन साल की ਕੁੜੀ है।
ਕੀਤੀ ਹੋਈ ਹੈ। ਕੱਲਾ ਕੱਲਾ ਮੁੰਡਾ ਜੀ ਮਾਤਾ ਦਾ, ਇੱਕ ਛੇ- ਛੋਟੀ ਜਿਹੀ ਕੁੜੀ ਹੈਗੀ ਹੈ ਮੁੰਡੇ ਦੀ, ਠੀਕ ਹੈ।
ਉਹਦਾ ਐਕਸੀਡੈਂਟ ਹੋਇਆ, ਮੈਂ ਗਿਆ ਤੇ ਬੱਸ ਵਾਲਾ ਨੇ ਸਾਈਡ ਮਾਰੀ ਹੋਈ ਸੀਗੀ, ਠੀਕ ਹੈ, ਤੇ ਬੱਸ ਵਾਲੇ ਨੇ ਦਾਰੂ ਵੀ ਪੀਤੀ ਹੋਈ ਸੀ। ਮ- ਉੱਥੇ ਮੌਜੂਦਾ ਪੁਲਿਸ ਵਾਲੇ ਵੀ ਸੀਗੇ ਤੇ ਆ ਜਿਹੜੇ ਇੱਧਰ ਇੱਧਰ ਬੰਦੇ ਹੁੰਦੇ ਆ, ਉਹਨਾਂ ਨੇ ਸਾਰੀ ਗੱਲ ਦੱਸੀ ਮੈਨੂੰ।
बहू ने सुहाग दे दोगे, मेरी बह, मेरी बेटी ने भाई भाई दे दोगे, मेरे को बेटा दे दोगे क्या? है क्या कोई सवाल का जवाब दो ना मुझे फिर।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅੱਜ ਇੱਕ ਮੰਦਭਾਗੀ ਖਬਰ ਸਾਹਮਣੇ ਆਂਦੀ Ludhiana ਦੇ ਰੋਡ ਦੇ ਉੱਤੋਂ। ਰੋਡ ਦੇ ਉੱਤੇ ਕਿਉਂ ਸਾਹਮਣੇ ਆਂਦੀ? ਥਾਣਾ ਸਲੇਮ ਟਾਬਰੀ ਦੀ ਹੱਦ ਪੈਂਦੀ, ਜਿੱਥੇ ਇੱਕ ਹਿਮਾਚਲ ਦੀ ਬੱਸ ਹੁੰਦੀ ਹੈ ਜਿਹੜੀ ਫੇਂਟ ਮਾਰਦੀ ਹੈ, ਇੱਕ ਸ਼ਖਸ ਜਿਹੜੀ ਹੈ ਜਾਨ ਚਲੀ ਜਾਂਦੀ ਹੈ, ਇੱਕ ਲੇਡੀ ਜਿਹੜੀ ਹੈ ਜੇਰੇ ਇਲਾਜ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ। ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੌਣ ਸੀਗੇ ਆ, ਕਿੱਥੋਂ ਦੀ ਆ ਰਹੇ ਸੀ?
ਮੇਰੇ ਮੁ- ਮੁੰਡਾ ਸੀਗਾ, ਮੇਰੀ ਨੂੰਹ ਸੀਗੀ।
ਤੁਹਾਡਾ ਬੇਟਾ ਸੀਗਾ? ਅੱਛਾ ਜੀ।
ਮੇਰੇ ਬੱਚੇ ਫੈਕਟਰੀ ਤੋਂ ਬੈਂਕ ਤੇ ਚੱਲੇ ਸੀਗੇ ਕਾਪੀ ਲੈਣ, ਤੇ ਬੱਸ ਵਾਲੇ ਨੂੰ ਟੱਕਰ ਮਾਰੀ।
ਹੂੰ
ਉਹ ਆਪਣੇ ਰੋਡ ਤੇ ਸਿੱਧੇ ਸਾਈਡ ਸੀਗਾ, ਉਹਨੂੰ ਰੋਮ ਸਾਈਡ ਮਾਰੀ ਹੈ ਬੱਸ ਵਾਲੇ ਨੇ, ਮਾਰੀ ਹੈ
ਹੂੰ ਸਾਈਡ ਮਾਰ।
ਬੱਸ ਵਾਲਾ ਸਾਈਡ ਮਾਰ ਕੇ ਮਾਰਤੀ,
ਹੂੰ
ਬੱਸ ਵਾਲੇ ਨੂੰ ਸਾਈਡ ਮਾਰੀ। ਮੇਰੇ ਬੱਚੇ को, मेरा बच्चा खत्म हो गया, मुझे मेरा बच्चा चाहिए।
ਮੁੰਡੇ ਦੀ ਡੈਥ ਹੋ ਗਈ।
ਤੇ ਬੱਸ ਵਾਲਾ?
ਮੁੰਡੇ ਸਰ ਮੌਕੇ ਤੇ ਬੱਸ ਨੇ ਮਤਲਬ ਕਿ ਮੁੰਡੇ ਦੀ ਡੈਥ ਹੋ ਗਈ ਆ ਤੇ ਉਹਨਾਂ ਦੀ ਜਿਹੜੇ ਮੁੰਡੇ ਦੀ ਵਾਈਫ ਹੈਗੀ ਆ, ਉਹ ਹਲੇ ਐਡਮਿਟ ਆ ਐਮਰਜੈਂਸੀ ਵਾਰਡ ਤੇ, ਉਹਦੀ ਲੱਤ ਫ੍ਰੈਕਚਰ ਹੋਈ ਹੋਈ ਆ।
ਹੂੰ ਹੂੰ
ਤੇ ਅਸੀਂ ਇਹ ਚਾਹੁੰਦੇ ਹਾਂ ਕਿ ਉਹਦੇ ਤੇ ਪੂਰੀ ਬੱਸ ਵਾਲੇ ਤੇ ਕਾਰਵਾਈ ਹੋਈ ਜਾਵੇ, ਠੀਕ ਹੈ ਜੀ।
ਬੱਸ ਵਾਲਾ ਫੜ ਲਿਆ?
ਹਾਂਜੀ, ਬੱਸ ਵਾਲਾ ਫੜਿਆ ਹੋਇਆ, ਸਲੇਮ ਟਾਬਰੀ ਥਾਣੇ ਦੇ ਵਿੱਚ ਰਿਪੋਰਟ ਦਰਜ ਕੀਤੀ ਹੋਈ ਹੈ।
ਮੇਰਾ ਕੱਲਾ ਕੱਲਾ ਮੁੰਡਾ ਹੈ ਜੀ, ਮੈਂ ਕਿੱਥੇ ਜਾਵਾਂ, ਮੇਰੀ ਉਸਕੀ ਛੋਟੀ ਸੀ ਤਿੰਨ ਸਾਲ ਦੀ ਕੁੜੀ ਹੈ, ਮਨੂ ਮੇਰੀ ਪ੍ਰੈਗਨੈਂਟ ਹੈ।
ਕੱਲਾ ਕੱਲਾ ਮੁੰਡਾ ਜੀ ਮਾਤਾ ਜੀ ਜੀ, ਇੱਕ ਛੇ- ਛੋਟੀ ਜਿਹੀ ਕੁੜੀ ਹੈਗੀ ਹੈ ਮੁੰਡੇ ਦੀ, ਠੀਕ ਹੈ ਜੀ। ਹਲੇ ਪੋਸਟਮਾਰਟਮ ਲਈ ਇਲਾਜ ਦਿੱਤਾ ਹੋਇਆ ਸਿਵਲ ਹਸਪਤਾਲ 'ਚ ਜੀ।
ਮੇਰਾ ਬੱਚਾ ਕਿੱਥੇ ਲਾਵਾਂ ਮੈਂ, ਮੇਰਾ ਬੱਚਾ ਦਿਓ ਮੈਨੂੰ।
ਮਾਤਾ, ਇਹ ਲੋਕਾਂ ਨੇ ਫੜਿਆ ਬੱਸ ਵਾਲਾ?
ਹਾਂਜੀ, ਲੋਕਾਂ ਨੇ ਫੜਿਆ ਵਾ, ਇੱਥੇ ਫੋਨ ਆਇਆ ਸਾਨੂੰ ਕਿ ਇੱਦਾਂ ਦੀ ਗੱਲ ਬਣ ਗਈ ਜੀ।
ਉਹ ਤਾਂ ਕਦੇ ਨਸ਼ੇ ਵੀ ਨਹੀਂ ਕਰਦਾ ਸੀਗਾ, ਬਾਲਾ ਜੀ ਦਾ ਭਗਤ ਸੀਗਾ, ਉਹ ਤਾਂ ਬਾਲਾ ਜੀ ਨੂੰ ਮੰਨਦਾ ਸੀਗਾ। ਉਹ ਕਦੇ ਨਸ਼ਾ ਦੇ ਨੇੜੇ ਵੀ ਨਹੀਂ ਜਾਂਦਾ ਹੁੰਦਾ ਸੀਗਾ।
ਫੈਕਟਰੀ ਤੋਂ ਆ ਰਹੇ ਸੀ ਮਾਤਾ ਜੀ?
ਫੈਕਟਰੀ ਤੋਂ ਜਾ ਰਹੇ ਸੀਗਾ, ਮੀਆਂ ਬੀਬੀ ਦੋਨੋਂ ਬੈਂਕ ਤੇ ਚੱਲੇ ਸੀਗੇ।
ਕਿੱਥੇ ਕਰਕੇ ਹੋਇਆ?
ਜੀ ਐਲਡੀਕੋ ਲਾਡੋਵਾਲ ਦੇ ਨੇੜੇ ਤੇੜੇ ਹੋਇਆ ਜੀ, ਐਲਡੀਕੋ ਕਲੋਨੀ ਦੇ ਕੋਲ।
ਮੈਟਰੋ ਕੋਲ।
ਐਲਡੀ ਕੋ।
ਹਾਂਜੀ ਜੀ, ਉਹਨਾਂ ਦੀ ਪੱਚੀ ਸਮਥਿੰਗ ਹੈਗੀ ਆ,
ਕਿੰਨੀ ਉਮਰ ਸੀਗੀ? ਤਿੰਨ ਸਾਲ ਦੀ, ਤਿੰਨ ਸਾਲ ਦੀ ਗੁੱਡੀ ਹੈ।
ਚੌਵੀ।
ਤਿੰਨ ਸਾਲ ਦੀ ਗੁੱਡੀ ਹੈਗੀ ਉਹਨਾਂ ਦੀ।
ਤੇ ਬੱਸ ਵਾਲਾ ਇਸ ਸਮੇਂ ਥਾਣੇ 'ਚ ਹੀ ਹੈ?
ਹਾਂਜੀ, ਥਾਣੇ 'ਚ ਉਹਨੂੰ ਫੜ ਕੇ ਬਿਠਾਇਆ ਹੋਇਆ।
ਕਿੰਨੀ ਸਪੀਡ ਸੀ ਉਹਦੀ?
ਉਹਦੀ ਸਪੀਡ ਦਾ ਤਾਂ ਸਰ ਪਤਾ ਨਹੀਂ ਹੈਗਾ ਵਾ, ਪਰ ਬੱਸ ਵਾਲੇ ਨੇ ਉਹਨੂੰ ਮਤਲਬ ਕਿ ਬੱਸ ਚੱਲਦੀ ਸਿੱਧੀ ਜਾ ਰਹੀ ਸੀਗੀ, ਉਹ ਥੋੜ੍ਹਾ ਜਿਹਾ ਨਾ ਮਤਲਬ ਕਿ ਰੋਂਗ ਹੋ ਗਿਆ ਉਹ।
ਹੂੰ ਇੱਧਰ ਆਓ।
ਤੁਸੀਂ ਦੱਸੋ ਕੀ ਕਹਿ ਰਹੇ ਹੋ?
ਮੈਂ ਕਿਹਾ ਇਹਨਾਂ ਦਾ ਸਵੇਰੇ ਫੋਨ ਆਇਆ ਸੀ ਮੈਨੂੰ ਕਿ ਜਿਹੜੇ ਨਾਲ ਦੇ ਬੰਦੇ ਸੀ, ਫੋਨ ਕੀਤਾ ਕਿ ਇਹਦੇ ਮੇਰੀ ਭੈਣ ਆ ਤੇ ਮੇਰੇ ਜੀਜਾ ਲੱਗੂਗਾ ਉਹ, ਤੇ ਉਹਦਾ ਐਕਸੀਡੈਂਟ ਹੋਇਆ, ਮੈਂ ਗਿਆ ਤੇ ਬੱਸ ਵਾਲਾ ਨੇ ਸਾਈਡ ਮਾਰੀ ਹੋਈ ਸੀਗੀ, ਠੀਕ ਹੈ, ਤੇ ਬੱਸ ਵਾਲੇ ਨੇ ਦਾਰੂ ਵੀ ਪੀਤੀ ਹੋਈ ਸੀ। ਮ- ਉੱਥੇ ਮੌਜੂਦਾ ਪੁਲਿਸ ਵਾਲੇ ਵੀ ਸੀਗੇ ਤੇ ਆ ਜਿਹੜੇ ਇੱਧਰ ਇੱਧਰ ਬੰਦੇ ਹੁੰਦੇ ਆ, ਉਹਨਾਂ ਨੇ ਸਾਰੀ ਗੱਲ ਦੱਸੀ ਮੈਨੂੰ। ਤੇ ਪ- ਬੰਦੇ ਨੂੰ ਆਪਾਂ ਆਪਣਾ ਸਲੇਮ ਟਾਬਰੀ ਥਾਣੇ ਤੇ ਬਿਠਾਇਆ ਹੈ ਪੁਲਿਸ ਵਾਲਿਆਂ ਨੇ, ਬਾਕੀ ਕਾਰਵਾਈ ਕਰੂਗੇ ਪੁਲਿਸ ਵਾਲੇ ਕਹਿ ਰਹੇ ਸੀ।
ਕਾਰਵਾਈ ਕਰਨਗੇ, ਕੀਤੀ ਨਹੀਂ ਹਜੇ?
ਹਾਂ, ਹਜੇ ਕੀਤੀ ਨਹੀਂ ਇਹਨਾਂ ਨੇ।
ਪਿਛਲੇ ਟਾਇਰ ਤੇ ਸੀ, ਅਗਲੇ ਟਾਇਰ ਤੇ ਵੀਰੇ?
ਜੀ, ਅਗਲੇ ਟਾਇਰ ਤੇ।
ਅਗਲੇ ਟਾਇਰ?
ਹਾਂਜੀ ਸਰ।
ਇਹਨਾਂ ਨੇ ਸਾਈਡ ਮਾਰੀ ਨਾ ਅੱਗੇ- ਜਿੱਦਾਂ ਬੱਸ ਹਾਂ, ਸਾਈਡ ਮਾਰਦੀ ਸੀ, ਉਹਨਾਂ ਨੇ ਦੇਖਿਆ ਨਹੀਂ ਪਿੱਛੇ ਕੋਈ ਆ ਰਿਹਾ ਕਿ ਨਹੀਂ ਆ ਰਿਹਾ।
ਸਾਈਡ ਮਾਰੀ ਹੈ ਜੀ, ਅਗਲੇ ਟਾਇਰ ਤੋਂ ਸਾਈਡ ਮਾਰੀ। ਐਕਟਿਵਾ ਪੂਰੀ ਫ੍ਰੈਕਚਰ ਹੋਈ ਹੋਈ ਹੈ।
ਫ੍ਰੈਕਚਰ ਹੋਈ ਹੋਈ ਹੈ।
ਹਾਂਜੀ।
ਤੇ ਬੱਚਾ ਤਾਂ ਨਹੀਂ ਸੀ ਨਾਲ?
ਨਹੀਂ, ਬੱਚਾ ਨਾਲ ਨਹੀਂ ਸੀ ਕਿ ਦੋ ਹਸਬੰਡ ਵਾਈਫ ਸੀਗੇ ਦੋਨੋਂ।
ਹਸਬੰਡ ਵਾਈਫ ਸੀਗੇ।
ਹਾਂਜੀ।
ਕਿੱਥੇ ਰਹਿਣ ਵਾਲੇ ਨੇ ਵੀਰੇ?
ਜੀ, ਇਹ ਹੈਗੇ ਰਹਿਣ ਵਾਲੇ ਲ- ਹਰਿਆਣੇ ਦੇ ਹੈਗੇ ਆ, ਇੱਥੇ ਫਿਲਹਾਲ ਲੁਧਿਆਣੇ ਰਹਿੰਦੇ ਨੇ।
ਕਿੱਥੇ ਕਰਕੇ ਰਹਿੰਦੇ?
ਆਪਣਾ ਸੰਧੂ ਨਗਰ ਰਹਿੰਦੇ ਸਰ।
ਸੰਧੂ ਨਗਰ ਰਹਿੰਦੇ।
ਹਾਂਜੀ।
ਤੁਹਾਨੂੰ ਕਿਹਦੇ ਵਿੱਚ ਇਤਲਾਹ ਆਈ?
ਜੀ, ਸਾਨੂੰ ਇਤਲਾਹ ਆਈ ਆ, ਮਤਲਬ ਫੋਨ ਆ ਗਿਆ ਜੀ ਸਾਨੂੰ।
ਕੱਲਾ ਕੱਲਾ ਮਾਤਾ ਜੀ ਪੁੱਤ ਸੀਗਾ ਤੁਹਾਡਾ?
कल्ला ही पुत मेरा, मेरा तो कल्ला भी नहीं रहा, वो भी छीन लिया रब ने।
ਕੀ ਮੰਗ ਕਰਦੇ ਹੋ ਮਾਤਾ ਜੀ ਤੁਸੀਂ ਇਦਾਂ ਹੀ ਡਰਾਈਵਰ ਦੇ ਉੱਤੇ ਜਿੰਨੇ ਪੋਤੀ ਖਾ ਲਿਆ? ਕੀ ਮੰਗ ਕਰਦੇ ਹੋ ਯਾਰ?
ਸਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਵੀ ਇਨਸਾਫ ਹੈ ਉਹ ਇਨਸਾਫ ਮਿਲਣਾ ਚਾਹੀਦਾ।
ਅਲਟਰਾਸਾਊਂਡ ਕਰਾਇਆ, ਉਹਦੇ ਤਿੰਨ ਮਹੀਨੇ ਦਾ ਬੱਚਾ ਢਿੱਡ 'ਚ। ਸਵੇਰ ਦਾ ਐਕਸਰੇ ਨਹੀਂ ਕਰਾਇਆ ਨਾ ਅਲਟਰਾਸਾਊਂਡ ਕਰਾਇਆ। ਡਾਕਟਰ ਨੂੰ ਮੈਂ ਕਹਿੰਦਾ ਰਹਿੰਦਾ ਕਿ ਹਾਂ ਐਕਸਰੇ ਕਰਾਓ, ਉਹ ਕਹਿੰਦੇ ਕਰਾ ਦਾਂਗੇ ਕਰਾ ਦਾਂਗੇ, ਹਜੇ ਤੱਕ ਨਹੀਂ ਕਰਾਇਆ ਇਹਨਾਂ ਨੇ।
ਇਹ ਹਾਲਾਤ ਨੇ ਸਿਵਲ
ਇਹ ਇਹ ਹਾਲਾਤ ਬੋਲਦਾ ਨਾਲੇ ਮੈਨੂੰ ਸਾਨੂੰ ਸਾ- ਉਲਟਾ ਬੋਲਦਾ। ਸਵੇਰੇ ਵੀ ਬਹਿਸ ਹੋਈ ਸੀ ਡਾਕਟਰ ਦੇ ਨਾਲ।
ਇਹ ਸੁਣ ਲਓ ਸਿਵਲ ਹਸਪਤਾਲ ਦੇ ਹਾਲਾਤ ਨੇ। ਵਿਧਾਇਕ ਸਾਹਿਬ ਤੁਸੀਂ ਸੁਣ ਲਓ, ਤੁਸੀਂ ਬੜੇ ਗੇੜੇ ਮਾਰਦੇ ਹੋ ਉੱਥੇ। ਮਾਂ ਦਾ ਪੁੱਤ ਚਲਾ ਗਿਆ ਤੇ ਕੁੜੀ ਜਿਹੜੀ ਹੈ ਨੂੰਹ ਜਿਹੜੀ ਅੰਦਰ ਪਈ ਹੈ ਤੇ ਉਸ ਦਾ ਐਕਸਰੇ ਤੱਕ ਨਹੀਂ ਕੀਤਾ ਜਾ ਰਿਹਾ। ਉਹਨੇ ਦੇਖੋ ਤੁਸੀਂ ਹਾਲਾਤਾਂ ਦੇ ਉੱਤੇ ਕੀ ਕਾਬੂ ਪਾ ਸਕਦੇ ਹੋ।
बहू ने सुहाग दे दोगे? मेरी बह- मेरी बेटी ने भाई भाई दे दोगे? मेरे को बेटा दे दोगे? क्या है क्या कोई सवाल का जवाब दो ना मुझे फिर।
ਥਾਣਾ ਸਲੇਮ ਟਾਬਰੀ ਦਾ ਮਾਮਲਾ। ਇਹ ਰੋਂਦੀ ਪਈ ਮਾਂ, ਇਹ ਰੋਂਦੀ ਪਈ ਕਿ ਮੈਨੂੰ ਜਵਾਬ ਦਿੱਤਾ ਜਾਵੇ ਕਿ ਮੇਰਾ ਪੁੱਤ ਤੁਸੀਂ ਵਾਪਸ ਕਰ ਸਕਦੇ ਹੋ, ਕਿ ਇੱਕ ਮਾਂ ਇੱਕ ਭੈਣ ਦਾ ਸੁਹਾਗ ਵਾਪਸ ਕਰ ਦੇ ਸਕਦੇ ਹੋ, ਕਿ ਇੱਕ ਬੱਚੀ ਦਾ ਪਿਓ ਵਾਪਸ ਕਰ ਸਕਦੇ ਹੋ। ਉਹ ਤੇਜ਼ ਰਫਤਾਰ ਜਿਹੜਾ, ਤੇਜ਼ ਰਫਤਾਰ ਨਹੀਂ, ਜਿੰਨੇ ਬੱਸ ਚਲਾ ਰਿਹਾ ਸੀ, ਜਿਹੜਾ ਦੱਸਿਆ ਜਾ ਰਿਹਾ ਕਿ ਸ਼ਰਾਬ ਸ਼ਰਾਬ ਦੀ ਹਾਲਤ ਸੀਗਾ, ਕਿ ਥਾਣਾ ਸਲੇਮ ਟਾਬਰੀ ਉਸ ਦੇ ਉੱਤੇ ਕਤਲ ਦਾ ਮੁਕੱਦਮਾ ਦਰਜ ਕਰਦਾ, ਕਿ ਇਸ ਪਰਿਵਾਰ ਦਾ ਜੀਅ ਵਾਪਸ ਦੇ ਸਕਦੇ ਨੇ। ਲੇਕਿਨ ਇੱਕ ਮਾਂ ਰੋਂਦੀ ਹੈ, ਉਹ ਸੁਹਾਗ ਉਜੜ ਗਿਆ, ਉਹ ਪਿਓ ਦਾ ਸਾਇਆ ਹਜੇ ਬੱਚੀ ਤੋਂ ਚਲਾ ਗਿਆ, ਲੇਕਿਨ ਮਾਂ ਰੋਂਦੀ ਇਸ ਕਰਕੇ ਹੈ ਕਿ ਮਾਂ ਦੀ ਦੁਹਾਈ ਜਿਹੜੀ ਆ ਬਿਲਕੁਲ ਵਾਜਬ ਵੀ ਹੈ। ਰੋਡ ਦੇ ਉੱਤੇ ਚੱਲਦੇ ਬੱਸ ਡਰਾਈਵਰ ਜਿਹੜੇ ਨੇ ਕਾਲ ਬੰਦੇ ਨਜ਼ਰ ਆਉਂਦੇ, ਦੱਸਿਆ ਜਾਂਦਾ ਹਿਮਾਚਲ ਦੀ ਬੱਸ ਆ। ਦੇ ਦੇ ਥਾਣਾ ਐਸਐਚਓ ਸਲੇਮ ਟਾਬਰੀ ਨਾਲ ਗੱਲ ਕਰਦੇ ਆ ਕੀ ਮੁਕੱਦਮਾ ਦਰਜ ਕੀਤਾ ਗਿਆ ਵਾ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਨਾਲ ਵਿਸ਼ਾਲ ਕਪੂਰ, Ludhiana Live. ਸਰ, ਇੱਕ ਐਲਡੀਕੋ ਦੇ ਕੋਲ ਐਕਸੀਡੈਂਟ ਹੋਇਆ ਹੋਣਾ ਵਾ, ਅ, ਅ, ਕੀ ਮਾਮਲਾ ਕੀ ਸੀਗਾ, ਕਿ ਬੰਦਾ ਡੈੱਡ ਕਰ ਗਿਆ ਹੋਇਆ? ਸਰ, ਦੱਸ ਸਕਦੇ ਹੋ ਥੋੜਾ ਮਾਮਲਾ ਕੀ ਸੀ?
ਬੰਦਾ ਮਰ ਗਿਆ ਡੈਥ ਹੋ
ਜੀ, ਤੇ ਕੀ ਮੁਕੱਦਮਾ ਕੋਈ ਹਜੇ ਲੱਗ- ਦਰਜ ਕੀਤਾ ਗਿਆ ਸਰ?
ਗਈ। ਕਰ ਰਹੇ ਕਰ ਰਹੇ ਕਾਰਵਾਈ ਕਰ ਰਹੇ।
ਤੇ ਉਹ ਜਿਹੜੇ ਉਹਨਾਂ ਨਾਲ ਕੋਈ ਲੇਡੀ ਸੀਗੀ, ਉਹਨਾਂ ਦੀ ਕੰਡੀਸ਼ਨ ਕੀ ਹੈ ਸਰ ਇਸ ਸਮੇਂ ਬਿਟਨ ਜੀ?
ਉਹ ਹਸਪਤਾਲ ਦਾਖਲ ਹੈ।